ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? Welcome back to my YouTube channel. ਤੇ ਅੱਜ ਜੀ ਅੱਜ ਦਾ ਵਲੌਗ ਜਿਹੜਾ, ਤੇ ਅੱਜ ਜਿੱਦਾਂ ਘਰ ਬਣ ਚੁੱਕਾ, ਟਾਈਲਾਂ ਵਗੈਰਾ ਲੱਗ ਚੁੱਕੀਆਂ, ਸੀਲਿੰਗ ਸੂਲਿੰਗ ਹੋ ਚੁੱਕੀ ਆ ਤੇ ਫਿਨਿਸ਼ਿੰਗ ਜੀ ਚੱਲਦੀ ਆ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਕਰਦੇ ਆ ਸਟਾਰਟ ਅੱਜ ਦਾ ਵਲੌਗ, ਐਂਡ ਤੱਕ ਵਾਚ ਕਰਿਓ ਜੋ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਕੀ ਕੀ ਕਿੱਦਾਂ ਕਿੱਦਾਂ ਲਾਇਆ ਆ। ਤੇ ਆਜੋ ਫਿਰ ਕਰਦੇ ਆ ਸਟਾਰਟ ਵਲੌਗ ਜੀ।
ਮੈਂ ਵੀ ਹੱਥ ਤੇ ਹੱਥ ਦੇ ਵਿੱਚ।
ਹੂੰ ਪ੍ਰੋਫਾਈਲ ਲਾਈਟ ਅੱਜ ਲਾ ਕੇ ਤੁਹਾਨੂੰ ਦਿਖਾਉਂਦੇ ਆ ਜੀ। ਇੱਥੇ ਵਿੱਚ ਪੜਾ ਪੁੜਾ ਪਾ ਕੇ ਲਾ ਕੇ ਦਿਖਾਉਂਦੇ ਆ ਬੜੇ ਆ ਪਟਾ। ਜਗਾਇਓ ਤਾਂ ਮਾੜੀ ਜੀ।
ਆ ਰੱਖਣਾ ਇੱਥੇ ਇਹ ਪੜਾ ਨਾਲੇ ਕਹਿੰਦਾ ਟਰਾਈ ਕਰਨੀ ਉੱਥੇ।
ਕਿੱਦਾਂ?
ਉੱਥੇ ਟਰਾਈ ਕਰਨੀ।
ਆਹੋ, ਕਰਨੀ ਪੈਣੀ ਟਰਾਈ ਜੀ ਤਾਂ। ਲਓ ਵੀ ਮਿੱਤਰੋ, ਫਰੇਮ ਲੱਗ ਚੁੱਕਿਆ ਤੇ ਉੱਤੇ ਸ਼ੀਸ਼ੇ ਵੀ ਲੱਗ ਗਏ ਆ। ਬਾਕੀ ਉੱਪਰੋਂ ਵੀ ਤੁਹਾਨੂੰ ਦਿਖਾਉਂਦੇ ਆ, ਫਿਨਿਸ਼ਿੰਗ ਹੋਣ ਲੱਗ ਗਈ ਆ। ਇੱਧਰ ਕਲੋਜ਼ਟ ਬਣਨ ਲੱਗੀ ਆ, ਹਲੇ ਰੈਡੀ ਹੁੰਦੀ ਪਈ ਆ। ਉੱਪਰ ਵੀ ਇਹਦੇ ਬਣਨੀ ਆ, ਉਹ ਛੱਤ ਤੱਕ ਸਲੈਬਾਂ ਪਊਗੀਆਂ ਵਿੱਚ ਇਹਦੇ। ਇਦਾਂ ਬਣਨੀ ਪੂਰੀ ਉੱਪਰ ਤੱਕ।
ਇੱਥੇ ਵੀ ਲੱਗਣੀਆਂ ਕਿਤੇ ਨਾ ਲਾਈਟਾਂ।
ਉਹ ਤਾਂ ਇਹ ਤਾਂ ਉੱਦਾਂ ਲਾਈਟ ਬਹੁਤ ਹੁੰਦੀ ਨਾ।
ਹਾਂ, ਇਹ ਤਾਂ ਤੁਰਦੇ ਬਹੁਤ ਆ।
ਇਹ ਇਹ ਤਾਂ ਉੱਦਾਂ ਹੀ ਲਾਈਟ ਲੱਗ ਗਈ।
ਸਾਹਿਬ ਨੂੰ ਕਹਿ ਮੈਕਰੋਨੀ ਚੱਕ ਕੇ ਲਿਆ। ਹਾਂਜੀ ਹਾਂਜੀ।
ਹੋ ਗਿਆ ਜੀ ਕੋਠੇ ਦਾ ਕੰਮ ਡਨ। ਖੁੱਲਾ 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 ਹੋ ਗਿਆ, ਖੁੱਲਾ ਖੁੱਲਾ ਕੋਠਾ। ਤੇ ਆ ਆਪਣੀ ਜਿਹੜੀ ਸਕਾਈ ਲਾਈਟ ਸੀਗੀ, ਇਹ ਲੱਗ ਗਈ। ਸ਼ੀਸ਼ੇ ਲਾਏ ਸ਼ੀਸ਼ੇ, ਬਹੁਤ ਲਾਈਟ ਹੁੰਦੀ ਥੱਲੇ। ਟੈਂਕੀ ਦਾ ਜਗਾੜਮੈਂਟ ਬਹੁਤ ਖੁੱਲਾ ਹੋ ਗਿਆ ਹੁਣ ਤਾਂ ਕੋਠਾ। ਲਓ ਵੀ ਮਤਲਬ ਫਾਈਨਲ ਰੰਗ ਦੀ ਟੱਚਿੰਗ ਹੋਣ ਲੱਗੀ ਆ।
ਤਰਪਾਲ ਤੁਸੀਂ ਲੈਣੀ ਆ ਹੁਣ? ਤਰਪਾਲ ਮੈਨੂੰ ਵੀ ਕੀ ਦਿਓ।
ਤਿਆਰ ਕੀ ਆ ਤੇ
ਨਹੀਂ, ਜਿੱਥੇ ਲੱਗ ਗਿਆ ਨਾ ਪਤੰਗ, ਉੱਥੇ ਹੀ ਛਾਪਾ ਜਿਹਾ ਪੈ ਜਾਣਾ ਨਾਲ ਹੀ।
ਚੱਕਦੇ ਕੰਮ ਨੂੰ। ਲਓ ਵੀ ਫਿਨਿਸ਼ਿੰਗ।
ਫਿਨਿਸ਼ਿੰਗ ਹੋ ਚੁੱਕੀ ਉਹ ਆ ਸਾਰੀ, ਦੇਖ ਸਕਦੇ ਤੁਸੀਂ। ਲਾਈਟਿੰਗ ਥੋੜੀ ਜਿਹੀ ਕੀਤੀ ਆ, ਬਾਕੀ ਲਿਆ ਕੇ ਜਿੱਦਣ ਸਾਰੀ ਪ੍ਰੋਪਰ ਪਾਵਾਂਗੇ ਨਾ ਪੂਰੀ ਫੁੱਲ, ਫਿਰ ਤੁਹਾਨੂੰ ਦਿਖਾਵਾਂਗੇ ਸਾਰੀ ਲਾਈਟਿੰਗ ਆਪਾਂ। ਤੇ ਡੈਡੀ ਦੀ ਬਣਾ ਲਈ ਆ ਹੈ, ਆਹੋ ਬਣਾ ਲਈ ਆ ਡੈਡੀ ਦੀ।
ਥੋੜੇ ਆ
ਪੱਲੇ ਚੜ ਗਏ ਪੱਲੇ।
ਖਾਲੀ ਹੈ ਡੱਬੀ।
ਉਹ ਛੋਟੇ ਪੀਸ ਆ ਫਿਰ ਕਿੱਥੇ ਰੱਖਦੇ ਛੋਟੇ ਬੰਦੇ ਨੂੰ?
ਇਸ ਹਾਂਜੀ।
ਛੋਟੇ ਪੀਸ ਇਹ ਪਤਲੇ ਪਤਲੇ।
ਰਾਈਟ, ਬਿਲਕੁਲ ਰਾਈਟ।
ਚੱਕੋ ਜੀ, ਇੱਧਰ ਵੀ ਲਾਤਾ, ਉੱਧਰ ਵੀ, ਦੋਨਾਂ ਪਾਸੇ ਲਾਤੀ ਉਹ। ਨਾ ਮੈਂ ਤਾਂ ਆ ਗਿਆ ਸੀ। ਹੂੰ।
ਹਾਂ,
ਲੱਗ ਟੁੱਟ ਗਿਆ ਇਹਨਾਂ ਦਾ।
ਗਮਲਾ ਕਿੱਥੇ ਗਿਆ? ਉਹ ਖਾ ਗਿਆ।
ਖਾਣਾ ਕੀ ਸੀ ਤੇ ਦਿਸੀ ਦਿਸੀ ਉਧਰ ਸਾਰਾ।
ਕਦੇ ਕੰਮ ਨੂੰ।
ਆਪਾਂ ਨਾ ਪੰਡਾ ਰੱਖ ਲੈਣੇ ਇੱਥੇ। ਅੱਜ ਵਿੱਚ ਨਾ ਮਗਰ ਪੇਟੀ, ਮਗਰ ਤਾਂ ਲੋਕੀ ਪੇਟੀ ਬਣੀ, ਉੱਥੇ ਰੱਖ ਕੇ ਪੇਟੀ ਪਿੱਛੇ। ਹਾਂਜੀ, ਅੱਜ ਉਹ ਬਣ ਰਿਹਾ, ਉਹ ਪੰਡਾ ਰੱਖੀ ਨੇ ਟਿਕਾ ਕੇ ਡਿੱਗੇ ਨਾ ਥੱਲੇ ਤੇ ਰੱਖੀ ਨੇ।
ਲੋ ਜੀ।
There's a place where you can run to, time does not exist. Take a chance when the world before us falls under our fist. I can't hold on, I can't remain so strong. We have the same old bond, but everything's wrong. My love is gone, but I've been born. I can't make it on my own. When I'm alone, my love is gone. My love is gone, but I've been born. I can't make it on my own. When I'm alone, my love is gone. My love is.
My love is for us falls under our fist. I can't hold on. I can't remain so strong. We have the same old bond, but everything's wrong. My love is gone, but I've been born. I can't make it on my own. When I'm alone, my love is gone. My love is gone, but I've been born. I can't make it on my own. When I'm alone, my love is gone. There's a place where you can run to, time does not exist. Take a chance when the road before us falls under our fist. I can't hold on, I can't remain so strong. We have the same old bond, but everything's wrong. My love is gone, but I've been born. I can't make it on my own. When I'm alone, my love is gone. My love is gone, but I've been born. I can't make it on my own. When I'm alone, my love is gone. My love is.
ਹਾਂਜੀ, ਦੱਸਿਓ ਜੀ ਫਿਰ ਕਿੱਦਾਂ ਦਾ ਲੱਗਾ ਜੀ ਵਲੌਗ। like, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਆ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵਾਲਾ ਬਟਨ ਆਲ ਤੇ ਕਰ ਲਿਓ ਤਾਂ ਜੋ ਤੁਹਾਡੇ ਤੱਕ ਅਗਲੀਆਂ ਨੋਟੀਫਿਕੇਸ਼ਨਾਂ ਪਹੁੰਚਦੀਆਂ ਰਹਿਣ।
ਬਾਕੀ ਲਾਈਟਿੰਗ ਲੂਟਿੰਗ ਵਗੈਰਾ ਰਹਿ ਗਈ ਸੀਗੀ ਤੇ ਥੋੜਾ ਬਹੁਤਾ ਕੰਮ ਜਿਹੜਾ ਰਹਿ ਗਿਆ ਉਹ ਅਗਲੇ ਬਲੌਗ 'ਚ ਲੈ ਕੇ ਆਉਂਦੇ ਆ। ਜਿੰਨਾ ਵੀ ਕਲਰ ਕੰਪਲੀਟ ਤੁਸੀਂ ਦੇਖ ਹੀ ਲਿਆ ਹੋਣਾ ਆ, ਜਿੱਦਾਂ ਵੀ ਹੈਗਾ ਸਾਰਾ ਕੁਝ। ਬਾਕੀ ਮਿਲਦੇ ਆ ਜੀ ਫਿਰ ਨੈਕਸਟ ਬਲੌਗ 'ਚ ਲਾਈਟਿੰਗ ਵਾਲੇ 'ਚ। ਲਾਈਟਿੰਗ ਸਿਰਫ ਲਾਈਟਿੰਗ ਲਾਈਟਿੰਗ ਹੀ ਆ, ਉਹ ਦਿਖਾਵਾਂਗੇ ਤੁਹਾਨੂੰ। ਤੇ ਚਲੋ ਠੀਕ ਆ, ਪਲੰਬਿੰਗ ਦਾ ਵੀ ਥੋੜਾ ਜਿਹਾ ਰਹਿੰਦਾ ਆ ਕੰਮ, ਉਹ ਵੀ ਹੋਊਗਾ ਤਾਂ ਫਿਰ ਸਾਰਾ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਮਿਲਦੇ ਆ ਜੀ ਫਿਰ ਨੈਕਸਟ ਬਲੌਗ 'ਚ, ਬਹੁਤ ਜਲਦੀ ਛੇਤੀ ਛੇਤੀ ਲੈ ਕੇ ਆਵਾਂਗੇ ਅਗਲੇ ਬਲੌਗ। ਕੰਮ ਕਰਦਾ ਕਰਕੇ ਥੋੜਾ ਬਿਜੀ ਸੀਗਾ ਤੇ ਉਹ ਫਿਰ ਬਣਦਾ ਨਹੀਂ ਸੀਗਾ, ਤੇ ਹੁਣ ਆਪਾਂ ਜਲਦੀ ਜਲਦੀ ਲੈ ਕੇ ਆਵਾਂਗੇ। ਮਿਲਦੇ ਆ ਨਵੇਂ ਬਲੌਗ 'ਚ, ਤਦ ਤੱਕ ਲਈ bye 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 bye.